ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਕੀ ਹਾਲ ਚਾਲ ਆ ਜੀ? ਅੱਜ ਮੈਂ ਤੁਹਾਨੂੰ ਮਲਚਿੰਗ ਵਿਧੀ ਨਾਲ ਕਣਕ ਦੀ ਬਿਜਾਈ ਕਿਸ ਤਰ੍ਹਾਂ ਕੀਤੀ ਜਾਂਦੀ ਹੈ, ਉਹਦੇ ਬਾਰੇ ਜਾਣਕਾਰੀ ਦੇਵਾਂਗਾ। ਆ ਨਾਲ ਨਾਲ ਤੁਸੀਂ ਝੋਨੇ ਦੀ ਵੀਡੀਓ ਵੀ ਦੇਖ ਰਹੇ ਹੋ। ਸਭ ਤੋਂ ਪਹਿਲਾਂ ਜੇ ਆਪਾਂ ਮਲਚਿੰਗ ਵਿਧੀ ਦੀ ਗੱਲ ਕਰਦੇ ਹਾਂ ਤਾਂ ਅਗਰ ਆਪਣਾ ਝੋਨਾ SMS ਵਾਲੀ ਮਸ਼ੀਨ ਨਾਲ ਵੱਢਿਆ ਹੋਇਆ ਤਾਂ ਬਹੁਤ ਵਧੀਆ ਗੱਲ ਆ। ਜੇ ਨਹੀਂ ਵੱਢਿਆ ਹੋਇਆ ਤਾਂ ਆਪਾਂ ਨੂੰ ਜਿਹੜੀਆਂ ਪਰਾਲੀ ਦੀਆਂ ਲਾਈਨਾਂ ਹੈਗੀਆਂ ਉਹ ਖਿਲਾਰਨੀਆਂ ਪੈਣਗੀਆਂ ਜੀ। ਪਰਾਲੀ ਦੀਆਂ ਲਾਈਨਾਂ ਖਿਲਾਰਨ ਤੋਂ ਬਾਅਦ ਵਿੱਚ ਬੀਜ ਦਾ ਅਤੇ DAP ਦਾ ਆਪਾਂ ਛੱਟਾ ਮਾਰ ਦੇਣਾ ਅਤੇ ਇਹਦੇ ਵਿੱਚ ਬੀਜ ਆਮ ਨਾਲੋਂ 5 ਤੋਂ 7 ਕਿਲੋ ਬੀਜ ਵੱਧ ਪਾਇਆ ਜਾਊਗਾ। ਅਤੇ ਛੱਟਾ ਮਾਰਨ ਤੋਂ ਬਾਅਦ ਵਿੱਚ ਆਪਾਂ ਮਲਚਰ ਮਾਰ ਸਕਦੇ ਹਾਂ, ਮਲਚਰ ਜਾਂ ਰੀਪਰ ਮਾਰ ਸਕਦੇ ਹਾਂ। ਰੀਪਰ ਅਗਰ ਮਾਰਨਾ ਤਾਂ ਘੱਟ ਤੋਂ ਘੱਟ ਵੀ 5-6 ਇੰਚ ਉੱਚਾ ਰੱਖ ਕੇ ਮਾਰਨਾ। ਰੀਪਰ ਮਾਰਨ ਤੋਂ ਬਾਅਦ ਵਿੱਚ ਫਿਰ ਵੀ ਆਪਾਂ ਨੂੰ ਪੂਰੇ ਖੇਤ ਦੇ ਵਿੱਚ ਜਿਹੜੀਆਂ ਕੋਈ ਵੱਡੀਆਂ ਢੇਰੀਆਂ ਦਿਸਦੀਆਂ, ਉਹਨਾਂ ਢੇਰੀਆਂ ਨੂੰ ਆਪਾਂ ਡੰਡੇ ਦੇ ਨਾਲ ਪਤਲਾ ਪਤਲਾ ਖੇਤ ਦੇ ਵਿੱਚ ਖਿਲਾਰ ਦੇਣਾ। ਖਿਲਾਰਨ ਤੋਂ ਬਾਅਦ ਵਿੱਚ ਪਤਲਾ ਪਾਣੀ ਲਗਾਉਣਾ ਜੀ, ਇਹਨੂੰ ਪਾਣੀ ਲਗਾ ਦੇਣਾ। ਪਾਣੀ ਇਸ ਹਿਸਾਬ ਨਾਲ ਲੱਗੇ ਕਿ ਘੱਟ ਕਿ 20-24 ਘੰਟਿਆਂ ਦੇ ਵਿੱਚ ਵਿੱਚ ਪਾਣੀ ਧਰਤੀ ਦੇ ਵਿੱਚ ਚਲਾ ਜਾਵੇ, ਕਿਉਂਕਿ ਇਹ ਸਭ ਤੋਂ ਵਧੀਆ ਤਰੀਕਾ ਹੈਗਾ ਜੀ ਇਹ ਬਿਜਾਈ ਕਰਨ ਦਾ ਕਣਕ ਦਾ, ਬਿਨਾਂ ਅੱਗ ਲਾਏ ਤੋਂ। ਇਹਦੇ ਵਿੱਚ ਜੇ ਆਪਾਂ ਸਾਵਧਾਨੀਆਂ ਦੀ ਗੱਲ ਕਰਦੇ ਹਾਂ, ਸਭ ਤੋਂ ਪਹਿਲਾਂ ਤਾਂ ਇਹਦੇ ਵਿੱਚ ਮੇਨ ਆਉਂਦੀ ਹੈ ਜੀ ਪਾਣੀ ਦੀ। ਜਿਹੜਾ ਆਪਾਂ ਪਾਣੀ ਦੇਣਾ ਰੀਪਰ ਮਾਰਨ ਤੋਂ ਬਾਅਦ ਵਿੱਚ, ਉਹ ਪਤਲਾ ਪਾਣੀ ਹੋਣਾ ਚਾਹੀਦਾ। ਜਿੰਨੀ ਜਲਦੀ ਪਾਣੀ ਖੇਤ ਦੇ ਵਿੱਚ ਜੀਰ ਜੂਗਾ ਤਾਂ ਵਧੀਆ ਹੋਊਗਾ। ਅਗਰ ਪਾਣੀ ਖੇਤ ਦੇ ਵਿੱਚ ਨਹੀਂ ਜੀਰਦਾ ਤਾਂ ਬੀਜ ਗਲ ਸਕਦਾ, ਬੀਜ ਗਲਣ ਦੀ ਸਮੱਸਿਆ ਆ ਜਾਂਦੀ ਆ। ਫਿਰ ਵੀ ਤੁਸੀਂ ਬਾਰਿਸ਼ ਦਾ ਹਿਸਾਬ ਲਗਾ ਕੇ ਬਿਜਾਈ ਕਰਨੀ ਆ, ਕਿਉਂਕਿ ਅਗਰ ਪਾਣੀ ਲਗਾਇਆ ਹੋਇਆ ਤਾਂ ਉੱਤੋਂ ਫਿਰ ਬਾਰਿਸ਼ ਪੈ ਗਈ ਤਾਂ ਫਿਰ ਵੀ ਬੀਜ ਗਲ ਸਕਦਾ। ਅਤੇ ਦੂਜੇ ਨੰਬਰ 'ਤੇ ਜਿਹੜੀ ਹੈਗੀ ਆ ਜੀ, ਇਹਦੇ ਵਿੱਚ ਰੀਪਰ ਮਾਰਨ ਤੋਂ ਬਾਅਦ ਜਿਹੜੀਆਂ ਵੱਡੀਆਂ ਵੱਡੀਆਂ ਢੇਰੀਆਂ ਬਣਦੀਆਂ, ਉਹਨਾਂ ਢੇਰੀਆਂ ਨੂੰ ਖਿਲਾਰਨਾ ਬਹੁਤ ਜ਼ਰੂਰੀ ਆ। ਵੈਸੇ ਤਾਂ ਕਣਕ ਉੱਗ ਪੈਂਦੀ ਆ ਉਹਨਾਂ ਢੇਰੀਆਂ ਦੇ ਵਿੱਚ ਦੀ ਵੀ, ਪਰ ਟਾਈਮ ਲਾ ਕੇ ਉੱਗੂਗੀ। ਇਹਦੇ ਨਾਲੋਂ ਬਿਹਤਰ ਆ ਕਿ ਪਾਣੀ ਲਾਉਣ ਤੋਂ ਪਹਿਲਾਂ ਢੇਰੀਆਂ ਨੂੰ ਖਿਲਾਰ ਲੈਣਾ ਚਾਹੀਦਾ। ਅਤੇ ਇਹਦੇ ਵਿੱਚ ਜ਼ਿਆਦਾਤਰ ਤਾਂ ਮੇਨ ਸਾਵਧਾਨੀਆਂ ਇਹੀ ਸੀਗੀਆਂ। ਮੈਂ ਪਿਛਲੇ ਸਾਲ ਇਸੇ ਵਿਧੀ ਦੇ ਨਾਲ 2.5 ਏਕੜ ਜ਼ਮੀਨ ਦੇ ਵਿੱਚ ਕਣਕ ਦੀ ਬਿਜਾਈ ਕੀਤੀ ਸੀ ਅਤੇ ਇਹਦਾ ਬਹੁਤ ਵਧੀਆ ਝਾੜ ਰਿਹਾ, ਆਮ ਨਾਲੋਂ 2 ਕੁਇੰਟਲ ਜ਼ਿਆਦਾ ਝਾੜ ਸੀ। ਅਤੇ ਚਲੋ ਝਾੜ ਜੇ ਬਰੋਬਰ ਵੀ ਆਪਣਾ ਰਹਿ ਜਾਂਦਾ ਤਾਂ ਫਿਰ ਵੀ ਇਹਦੇ ਵਿੱਚ ਨਦੀਨ ਨਾਸ਼ਕ ਸਪਰੇਅ ਦੀ ਵਰਤੋਂ ਨਹੀਂ ਹੁੰਦੀ ਅਤੇ ਇੱਕ ਆਪਾਂ ਬਿਨਾਂ ਅੱਗ ਲਾਏ ਤੋਂ ਪਰਾਲੀ ਦੀ ਬਹੁਤ ਵਧੀਆ ਸਾਂਭ ਸੰਭਾਲ ਹੋ ਜਾਂਦੀ ਆ। ਅਤੇ ਮੈਂ 3 ਸਾਲ ਤੋਂ ਵੈਸੇ ਹੈਪੀ ਸੀਡਰ ਦੇ ਨਾਲ ਬਿਜਾਈ ਕਰ ਰਿਹਾ ਸੀਗਾ, ਉਹਦਾ ਵੀ ਝਾੜ ਤਾਂ ਵੈਸੇ ਬਹੁਤ ਵਧੀਆ, ਪਰ ਹੈਪੀ ਸੀਡਰ ਨਾਲੋਂ ਜ਼ਿਆਦਾ ਝਾੜ ਨਿਕਲਿਆ ਜੀ ਇਹਦਾ। ਅਤੇ ਇਸ ਵਾਰੀ ਤਾਂ ਹੈਪੀ ਸੀਡਰ ਦੇ ਨਾਲ ਤਾਂ ਥੋੜ੍ਹੇ ਹੀ ਬਿਜਾਈ ਕਰਾਂਗੇ, ਜ਼ਿਆਦਾਤਰ ਜਿੰਨੀ ਬਿਜਾਈ ਹੋਊਗੀ ਵੱਧ ਤੋਂ ਵੱਧ ਇਸੇ ਵਿਧੀ ਦੇ ਨਾਲ ਬਿਜਾਈ ਕੀਤੀ ਜਾਊਗੀ। ਅਤੇ ਜੇ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਨਾਲ ਨਾਲ ਘੰਟੀ ਵਾਲਾ ਬਟਨ ਵੀ ਦਬਾ ਦਿਓ, ਕਿਉਂਕਿ ਜਦੋਂ ਆਉਣ ਵਾਲੇ ਟਾਈਮ ਦੇ ਵਿੱਚ ਇਸ ਵਿਧੀ ਦੇ ਨਾਲ ਅਸੀਂ ਕਣਕ ਦੀ ਬਿਜਾਈ ਕਰਾਂਗੇ ਤਾਂ ਉਹਦੀਆਂ ਸਾਰੀਆਂ ਵੀਡੀਓ ਤੁਹਾਡੇ ਨਾਲ ਇਸ ਚੈਨਲ ਦੇ ਉੱਤੇ ਸ਼ੇਅਰ ਕੀਤੀਆਂ ਜਾਣਗੀਆਂ। ਬਹੁਤ ਬਹੁਤ ਧੰਨਵਾਦ ਜੀ।